ਮਾ ਲਾਈਵ ਕਬੱਡੀ ਤੇ ਜੀ ਆਇਆਂ ਨੂੰ ਸਭ ਤੋਂ ਪਹਿਲਾਂ ਹੀ ਲਾਈਵ ਕਬੱਡੀ ਦਾ ਬਹੁਤ ਜੀ ਧੰਨਵਾਦ ਤੇ ਭਾਈ ਸਤਿ ਸ਼੍ਰੀ ਅਕਾਲ ਪ੍ਰੀਤ ਕਿਵੇਂ ਮਾਜੇ ਦੇ ਸ਼ੋ ਮੈਚਾਂ ਤੋਂ ਲੈ ਕੇ ਤੇ ਕੈਨੇਡਾ ਤੱਕ ਆਸਟ੍ਰੇਲੀਆ ਤੱਕ ਵਰਲਡ ਵਾਈਡ ਖੇਡਣਾ ਕਿਵੇਂ ਦੇਖਦੇ ਆ ਆਪਣੀ ਜ਼ਿੰਦਗੀ ਦਾ ਸਫ਼ਰ ਕਿਵੇਂ ਦੇਖਦੇ ਆ ਬਹੁਤ ਵਧੀਆ ਲੱਗਦਾ ਭਾਜੀ ਸਕੂਨ ਆ ਜ਼ਿੰਦਗੀ 'ਚ ਇਹ ਆ ਵੀ ਇੱਥੇ ਖੇਡੋ ਇੰਡੀਆ ਕੇ ਡੋ ਪੰਜਾਬ ਜਿੱਥੇ ਮਰਜੀ ਘੇਡੋ ਹਨਾ ਬੰਦਾ ਤੰਦਰੁਸਤ ਚਾਹੀਦਾ ਗਰਾਊਂਡਾਂ 'ਚ ਜਾਈਦਾ ਕਬੱਡੀ ਖੇਡਦਾ ਹੋਣਾ ਚਾਹੀਦਾ ਘਰ ਬਹਿਣਾ ਪਲੇਅਰ ਲਈ ਬਹੁਤ ਔਖਾ ਬਸ ਇਸੇ ਤਰੀਕੇ ਨਾਲ ਵੇਖਦੇ ਆਂ ਵੀ ਕਬੱਡੀ ਖੇਡੀਏ ਇੱਥੇ ਖੇਡੀਏ ਜਾਂ ਪੰਜਾਬ ਖੇਡੀਏ ਬਸ ਖੇਡ ਦੇ ਗਰਾਊਂਡਾਂ ਹੀ ਦੇਖਦੇ ਰਹੀਏ ਜਦੋਂ ਅੱਜ ਨਾ ਸਵੇਰੇ ਪਿਰਤੇ ਨਾਲ ਲੰਮੀ ਜੋੜੀ ਗੱਲ ਹੋਈ ਸੋਸ਼ਲ ਮੀਡੀਆ ਤੇ ਨਾ ਜਦੋਂ ਲਿਖ ਕੇ ਪਾ ਦਿੰਦੇ ਆ ਗੋਪੀ ਦੇ ਨਾਲ ਤੁਸੀਂ ਖੇਡੇ ਉਹਦੇ ਨਾਲ ਆਏ ਫਿਰ ਰੌਲਾ ਰੱਪਾ ਜਾ ਹੋ ਗਿਆ ਸੋਸ਼ਲ ਮੀਡੀਆ ਬੜਾ ਕੁਝ ਕਰ ਦਿੰਦਾ ਇੱਧਰ ਉੱਧਰ ਇਹ ਚੀਜ਼ ਨੂੰ ਕਿਵੇਂ ਦੇਖਦੇ ਤੁਸੀਂ ਕਰਨਾ ਚਾਹੁੰਦੇ ਕੋਈ ਟਿੱਪਣੀ ਕਲੀਅਰਿਫਾਈ ਭਾਈ ਕੋਈ ਟਿੱਪਣੀ ਨਹੀਂ ਕਰਨਾ ਲੋਕਾਂ ਨੂੰ ਕਿਸੇ ਨੂੰ ਕਹੇ ਗੱਲ ਦਾ ਨਹੀਂ ਪਤਾ ਹਨਾ ਆਪਣੇ ਆਪੇ ਕਿ ਆਪੇ ਲਾਉਂਦੇ ਮੈਂ ਤਾਂ ਕਿਸੇ ਨੂੰ ਮਾੜਾ ਨਾ ਕਹੋ ਸਾਰੇ ਮਾਵਾਂ ਦੇ ਬੋਤਿਆ ਹਨਾ ਆਪਣੀ ਮਾਂ ਨੂੰ ਹਰੇਕ ਨੂੰ ਆਪਦਾ ਪੁੱਤ ਪਿਆਰਾ ਆ ਕਿਸੇ ਨੂੰ ਆਪਾਂ ਮਾੜਾ ਕਿਉਂ ਕਹਿਣਾ ਹਨਾ ਜਿੰਨੇ ਜਰਾ ਆਪਾਂ ਨੂੰ ਬਿਜਲੀਆਂ ਅਸਲੀ ਕੁਛ ਨਹੀਂ ਪਤਾ ਆਪਾਂ ਕਿਸੇ ਨੂੰ ਗਲਤ ਨੂੰ ਗਲਤ ਵੀ ਨਹੀਂ ਕਹਿਣਾ ਸਹੀ ਨੂੰ ਸਹੀ ਵੀ ਨਹੀਂ ਕਹਿਣਾ ਚਾਹੀਦਾ ਬਸ ਕਬੱਡੀ ਦਾ ਸਵਾਦ ਲਓ ਉਹ ਆਪਸੀ ਮੈਟਰ ਆ ਸਾਡਾ ਹਨਾ ਉਹ ਸਾਨੂੰ ਪਤਾ ਹੈ ਹਨਾ ਤੇ ਬਾਕੀ ਲੋਕਾਂ ਨੂੰ ਨਹੀਂ ਪਤਾ ਬਸ ਤਾਂ ਟਿੱਪਣੀਆਂ ਨਹੀਂ ਕਰਨੀਆਂ ਚਾਹੀਦੀਆਂ ਵੈਰੀ ਗੁੱਡ ਬਹੁਤ ਵਧੀਆ ਸਹੀ ਹੈ ਨਾ ਤੇ ਕਿਵੇਂ ਆਵੇਂ ਤੇ ਕਿਵੇਂ ਆ ਕਿੰਨੀ ਕਾ ਵਧੀਆ ਭਾਜੀ ਵਧੀਆ ਤਿਆਰੀ ਕੀਤੀ ਸੀ ਤੇ ਥੋੜਾ ਜਿਹਾ ਜਿੱਦਾਂ ਇਥੇ ਤੁਹਾਨੂੰ ਪਤਾ ਮੌਸਮ ਥੋੜਾ ਡਰਾਈ ਆਇਆ ਹੀ ਸੀ ਤੇ ਥੋੜੀ ਇੱਕ ਮੋਡੇ ਤੇ ਲੱਗ ਗਈ ਖੇਚਕ ਗੋਡੇ ਤੇ ਬਾਕੀ ਠੀਕ ਹੀ ਆ ਤਕਰੀਬਨ ਸਹੀ ਆ ਗੁੱਡ ਲੱਕ ਸ਼ੁਭ ਸ਼ਾਮਾ ਫਿਰ ਖੁੱਲੇ ਟਾਈਮ ਕਦੇ ਖੁੱਲੀਆਂ ਗੱਲਾਂ ਵੀ ਆਪਾਂ ਕਰਨੀਆਂ ਤੇ ਸ਼ੁਭ ਸ਼ਾਮਾ ਗੁੱਡ ਲੱਕ ਜਰੂਰ